ਹਾਂਜੀ ਦੋਸਤੋ, ਇਸ ਵੀਡੀਓ ਦੇ ਰਾਹੀਂ ਅੱਜ ਆਪਾਂ ਤੁਹਾਡੇ ਨਾਲ ਇੱਕ ਨਵੀਂ ਅਪਡੇਟ ਸਾਂਝੀ ਕਰਨੀ ਆ ਨੁਕਰੇ ਘੋੜੇ ਅਜ਼ਾਦ ਨੂੰ ਲੈ ਕੇ। ਅਜ਼ਾਦ ਇਹ ਉਹੀ ਘੋੜਾ ਦੋਸਤੋ, ਜਿਹੜਾ ਪਿੱਛੇ ਜੇ ਕੁਛ ਟਾਈਮ ਜਵੰਦਾ ਸਟੱਡ ਫਾਰਮ ਦੇ ਉੱਤੇ ਪਿੰਡ ਲੱਕੜ ਵਾਲੇ ਰਿਹਾ। ਬਾਈ ਅੰਗਰੇਜ਼ ਦੇ ਫਾਰਮ ਦੇ ਉੱਤੇ ਇਹਦੀ ਕੁਛ ਚਿਰ ਸਟੱਡ ਸਰਵਿਸ ਚੱਲਦੀ ਰਹੀ ਆ। ਸੋ ਨਵੀਂ ਅਪਡੇਟ ਅਜ਼ਾਦ ਦੀ ਇਹ ਆ ਵੀ ਹੁਣ ਇਹ ਘੋੜਾ ਵਿਕ ਕੇ ਨਵੇਂ ਫਾਰਮ ਦੇ ਉੱਤੇ ਚੱਲ ਗਿਆ। 40 ਮੁਕਤਿਆਂ ਦੀ ਪਵਿੱਤਰ ਧਰਤੀ ਸ੍ਰੀ ਮੁਕਤਸਰ ਸਾਹਿਬ ਦੇ ਬਿਲਕੁਲ ਨਾਲ ਲੱਗਵਾਂ ਪਿੰਡ ਆ ਸੰਗੂ ਧੌਣ। ਉੱਥੇ ਡਾਕਟਰ ਪ੍ਰਗਟ ਜੀ ਨੇ, ਡਾਕਟਰ ਪ੍ਰਗਟ ਜੀ ਦੇ ਅਨਮੋਲ ਸਟੱਡ ਫਾਰਮ ਦੇ ਉੱਤੇ ਪਿੰਡ ਸੰਗੂ ਧੌਣ ਚੱਲ ਗਿਆ ਇਹ ਵਛੇਰਾ। ਵਛੇਰਾ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਹਾਲੇ 4 ਕੁ ਸਾਲ ਉਮਰ ਹੋਈ ਆ ਇਹਦੀ ਤੇ ਕੱਦ ਇਹ 67 ਇੰਚ ਕਰ ਗਿਆ। ਲਾਈਨ ਵੀ ਇਹਦੀ ਬੜੀ ਸਟਰੋਂਗ ਆ। ਡੋਡਾਂ ਵਾਲੇ ਪ੍ਰਿੰਸ ਘੋੜੇ ਦਾ ਪੋਤਾ ਇਹ ਤੇ ਗੋਬਿੰਦੇ ਘੋੜੇ ਦਾ ਬੱਚਾ ਗਾ। ਸੰਗਰੂਰ ਦੇ ਨੇੜੇ ਪਿੰਡ ਪੈ ਜਾਂਦਾ ਖੇੜੀ, ਉੱਥੇ ਜਗਦੀਸ਼ ਗਿਰ ਬਾਬਾ ਜੀ ਦੇ ਫਾਰਮ ਦੇ ਉੱਤੇ ਘੋੜਾ ਹੁੰਦਾ ਸੀ ਗੋਬਿੰਦਾ, ਬਹੁਤ ਜ਼ਿਆਦਾ ਚੰਗਾ ਸੋਹਣਾ ਚੰਗੀ ਹਾਈਟ ਦਾ ਘੋੜਾ। ਉਸ ਗੋਬਿੰਦੇ ਘੋੜੇ ਦਾ ਬੱਚਾ ਇਹ ਤੇ ਡੋਡਾਂ ਵਾਲੇ ਪ੍ਰਿੰਸ ਦਾ ਪੋਤਾ। ਮਾਂ ਇਹਦੀ 64 ਇੰਚ ਹਾਈਟ ਦੀ ਘੋੜੀ ਆ, ਉਹ ਸਮੁੰਦਰ ਦੀ ਆ। ਸਮੁੰਦਰ ਦਾ ਦੋਹਤਾ ਆ ਗਿਆ ਦੋਸਤੋ। ਲਾਈਨ ਬੜੀ ਚੰਗੀ ਆ ਇਹਦੀ ਤੇ ਬਾਈ ਵਰਗਿਆਂ ਨੇ ਜਿਹੜੀ ਇਹਦੀ ਮੀਟਿੰਗ ਦੀ ਫੀਸ ਆ ਹੁਣ ਇੱਥੇ ਪਿੰਡ 41,000 ਰੁਪਈਆ ਰੱਖੀ ਆ। ਮੁਕਤਸਰ ਦੇ ਵਿੱਚ ਜਿਹੀ ਆ ਜਾਂਦਾ ਪਿੰਡ ਇਹ ਸੰਗੂ ਧੌਣ। ਜੇ ਆਪਾਂ ਮੁਕਤਸਰ ਤੋਂ ਕੋਟ ਨੂੰ ਜਾਂਦੇ ਹਾਂ ਤਾਂ ਸੱਜੇ ਹੱਥ ਪਿੰਡ ਪੈ ਜਾਂਦਾ ਤੇ ਜੇ ਮੁਕਤਸਰ ਤੋਂ ਆਪਾਂ ਬਠਿੰਡੇ ਵਾਲੇ ਪਾਸੇ ਨੂੰ ਆਈਏ ਤਾਂ ਖੱਬੇ ਹੱਥ ਰਹਿ ਜਾਂਦਾ ਪਿੰਡ ਇਹ। ਮੇਨ ਰੋਡਾਂ ਦੇ ਨਾਲ ਲੱਗਵਾਂ ਪਿੰਡ ਆ। ਸੋ ਦੋਸਤੋ, ਬੱਚੇ ਬਹੁਤ ਕਮਾਲ ਦੇ ਇਹਨੇ ਦਿੱਤੇ ਆ। ਪੰਜ ਰਿਜ਼ਲਟ ਆਏ ਆ, ਉਹ ਤੁਹਾਨੂੰ ਮੈਂ ਅੱਗੇ ਦਿਖਾਉਣ ਲੱਗਿਆ, ਜਿਨ੍ਹਾਂ ਦੇ ਵਿੱਚੋਂ ਬਾਈ ਵਰਗਿਆਂ ਨੇ ਦੱਸਿਆ ਵੀ ਚਾਰ ਵਛੇਰੀਆਂ ਆਈਆਂ ਨੇ ਤੇ ਇੱਕ ਵਛੇਰਾ ਆਇਆ। ਬਹੁਤ ਪਿਆਰੇ ਸੋਹਣੇ ਸਪੌਟਲੈਸ ਚੰਗੇ ਹੱਡ ਗੋਡੇ ਦੇ ਨਿੱਗਰ ਹੈਵੀ ਬੋਨ ਸਟਰਕਚਰ ਦੇ ਬੱਚੇ ਆਏ ਆ ਦੋਸਤੋ, ਸ਼ੋਅ ਕੁਆਲਿਟੀ ਬੱਚੇ ਆਏ ਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਇਹਦੀ ਇੱਕ ਪ੍ਰੋਫੈਸ਼ਨਲ ਵੀਡੀਓ ਅਲੱਗ ਤੋਂ ਬਣਾ ਕੇ ਪਾਵਾਂਗੇ। ਇਸ ਵੀਡੀਓ ਦੇ ਰਾਹੀਂ ਸਿਰਫ ਆਪਾਂ ਇੱਕ ਮੈਸੇਜ ਲਾਉਣਾ ਸੀ ਵੀ ਘੋੜਾ ਨਵੇਂ ਫਾਰਮ ਦੇ ਉੱਤੇ ਚੱਲ ਗਿਆ, ਤਾਂ ਕਿ ਸਾਰੇ ਭਰਾਵਾਂ ਨੂੰ ਪਤਾ ਲੱਗ ਸਕੇ। ਸਕਰੀਨ ਦੇ ਉੱਤੇ ਆਪਾਂ ਬਾਈ ਅਨਮੋਲ ਦਾ ਇੱਕ ਤਾਂ ਕੰਟੈਕਟ ਨੰਬਰ ਦੇਤਾ ਤੇ ਦੂਜਾ ਨੰਬਰ ਆਪਾਂ ਦਿੱਤਾ ਗਾ ਨਿੱਕੇ ਦਾ, ਪਿੰਡ ਲੰਡਿਆਂ ਵਾਲੇ ਦਾ, ਜਿਹੜਾ ਕਿ ਇਸ ਫਾਰਮ ਨੂੰ ਮੈਨੇਜ ਕਰਦਾ। ਸੋ ਕਿਸੇ ਵੀ ਭਰਾ ਨੇ ਗੱਲਬਾਤ ਪੁੱਛਣੀ ਆ ਤਾਂ ਬਾਈ ਨਿੱਕੇ ਨੂੰ ਤੁਸੀਂ ਲੰਡਿਆਂ ਵਾਲੇ ਨੂੰ ਫੋਨ ਲਾ ਲਿਓ, ਉਹਦਾ ਨੰਬਰ ਆਪਾਂ ਸਕਰੀਨ ਦੇ ਉੱਤੇ ਦੇਤਾ। ਬਾਈ ਅਨਮੋਲ ਦਾ ਨੰਬਰ ਹੇਠ ਆ। ਅਨਮੋਲ ਦੇ ਨੰਬਰ ਦਾ ਕਾਰਨ ਇਹ ਆ ਵੀ ਬਾਈ ਦੀ ਸਟੱਡੀ ਚੱਲਦੀ ਹੈ, ਕਈ ਵਾਰ ਫੋਨ ਫੂਨ ਨਹੀਂ ਚੱਕਿਆ ਜਾਂਦਾ। ਸੋ ਵਧਾਈਆਂ ਦਿੰਦੇ ਆ ਅਨਮੋਲ ਸਟੱਡ ਫਾਰਮ ਵਾਲਿਆਂ ਨੂੰ। ਵੀਡੀਓ ਦੱਬ ਕੇ ਕਰ ਦਿਓ ਸ਼ੇਅਰ, ਤਾਂ ਕਿ ਸਾਰੇ ਘੋੜੇ ਘੋੜੀਆਂ ਵਾਲੇ ਭਰਾਵਾਂ ਨੂੰ ਇਹਦੇ ਬਾਰੇ ਪਤਾ ਲੱਗ ਸਕੇ ਦੋਸਤੋ।